DhanGuruGobindSinghJi ਚੈਨਲ ਨਾਲ ਜੁੜੀ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਜ਼ਰੂਰ ਦਿਆ ਕਰੋ। ਔਰ ਕਿਤੇ ਵੀ ਤੁਸੀਂ ਕਥਾ ਕਰਵਾਉਣੀ ਚਾਹੁੰਦੇ ਹੋ, ਫ੍ਰੀ ਸੇਵਾਵਾਂ ਟੀਮ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੇ ਤੁਸੀਂ ਕਿਸੇ ਵੀ ਟੌਪਿਕ ਤੇ ਗੱਲ ਕਰਨੀ ਚਾਹੁੰਦੇ ਹੋ ਤਾਂ ਟੀਮ ਦਾ ਨੰਬਰ ਹੈ ਜੀ ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ, ਤੁਸੀਂ ਗੱਲ ਕਰ ਸਕਦੇ ਹੋ। ਅੱਜ ਦੀ ਜਿਹੜੀ ਗੱਲ ਹੈ ਜੀ ਉਹ ਕਰਨੀ ਹੈ ਸਤਿਗੁਰੂ ਦੀ ਭਵਿੱਖਤ ਬਾਣੀ ਕਰੋਨਾ ਵਾਇਰਸ ਬਾਰੇ। ਅੱਜ ਦੀ ਵੀਡੀਓ ਵਿੱਚ ਆਪਾਂ ਸਮਝਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਕਾਗਰਤਾ ਬਣਾਉਣ। ਇੱਕ ਦਫਾ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਹੋ ਜਿਹਾ ਵਾਇਰਸ ਚੱਲਿਆ ਹੈ ਜਿਹੜਾ ਥੰਮਿਆ ਹੀ ਨਹੀਂ ਤੇ ਹਜੇ ਤੱਕ ਵੀ ਜਿਹਦੇ ਅਨੋਖੇ ਕੇਸ ਨਿਕਲ ਕੇ ਸਾਹਮਣੇ ਆ ਰਹੇ ਨੇ। ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਹੋ ਗਈਆਂ, ਭੀੜ ਭਾੜ ਵਾਲੀਆਂ ਥਾਵਾਂ ਬੰਦ ਹੋ ਗਈਆਂ, ਇੱਥੋਂ ਤੱਕ ਕਿ ਸੰਗਤ ਦਾ ਆਉਣਾ ਜਾਣਾ ਗੁਰੂ ਘਰਾਂ ਵਿੱਚ ਘਟ ਗਿਆ ਔਰ ਦੇਸ਼ਾਂ ਦੇ ਦੇਸ਼ ਬੰਦ ਹੋ ਗਏ, ਏਅਰਪੋਰਟ ਬੰਦ ਹੋ ਗਏ, ਤਕਰੀਬਨ ਹਰ ਕੋਈ ਚੀਜ਼ ਜੋ ਭੀੜ ਵਾਲੀ ਸੀ ਉਹ ਬੰਦ ਹੋ ਕੇ ਰਹਿ ਗਈ। ਸਮਝ ਲਿਓ ਗੱਲ ਨੂੰ, ਜੋ ਬੇਨਤੀ ਮੈਂ ਕਰਨੀ ਚਾਹੁੰਦਾ ਵਾਂ ਤੇ ਬੇਨਤੀ ਕਰ ਰਿਹਾ, ਕਿਉਂਕਿ ਜੋ ਚੀਜ਼ ਸਾਨੂੰ ਦੱਸੀ ਗਈ, ਜੋ ਡਾਕਟਰਾਂ ਵੱਲੋਂ ਇਹਦੇ ਬਚਾਵ ਦੱਸੇ ਗਏ ਨੇ, ਜੇ ਕੋਈ ਛਿੱਕਦਾ ਦੂਰ ਰਵੋ, ਖੰਘਦਾ ਉਹਦੇ ਤੋਂ ਦੂਰ ਰਵੋ, ਵਾਰੀ-ਵਾਰੀ ਆਪਣੇ ਸਰੀਰ ਨੂੰ ਹੱਥ ਨਾ ਲਾਓ, ਕਿਸੇ ਨਾਲ ਹੱਥ ਨਾ ਮਿਲਾਓ ਔਰ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਧੋਵੋ। ਵੀਹ ਜਾਂ ਤੀਹ ਸੈਕਿੰਡ ਆਪਣੇ ਹੱਥਾਂ ਨੂੰ ਸਾਬਣ ਨਾਲ ਮਲੋ, ਸੈਨੀਟਾਈਜ਼ਰ ਦੀ ਵਰਤੋਂ ਕਰਦੇ ਰਹੋ ਔਰ ਨਹਾਉਣ ਵੇਲੇ ਵੀ ਗੱਲਾਂ ਦਾ ਧਿਆਨ ਰੱਖੋ। ਤਰ੍ਹਾਂ ਤਰ੍ਹਾਂ ਦੀਆਂ ਦੇਖੋ ਸੇਫਟੀਆਂ ਦੱਸੀਆਂ ਗਈਆਂ ਨੇ, ਪਰ ਜਿਹੜੀ ਬੇਨਤੀ ਮੈਂ ਕਰਨੀ ਚਾਹੁੰਦਾ ਵਾਂ ਉਹ ਤੁਸੀਂ ਸਮਝ ਲਿਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਅੰਦਰ ਰਹਿ ਕੇ ਮੈਂ ਬੇਨਤੀ ਜਿਹੜੀ ਕਰਨੀ ਹੈ, ਮੈਡੀਕਲ ਦਾ ਆਪਣਾ ਸੁਝਾਅ ਹੈ, ਪਰ ਇੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੋ ਆਪਣੀ ਸਿੱਖਿਆ ਦਿੱਤੀ ਹੈ ਸਿੱਖ ਨੂੰ, ਉਹ ਅੱਜ ਤੋਂ ਬਹੁਤ ਸਾਲ, ਤਕਰੀਬਨ ਕਿੰਨੀਆਂ ਸਦੀਆਂ ਪਹਿਲਾਂ ਹੀ ਸਤਿਗੁਰੂ ਨੇ ਉਹ ਜਿਹੜੀਆਂ ਸਾਨੂੰ ਸੇਫਟੀਆਂ ਦੱਸ ਦਿੱਤੀਆਂ ਸੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਰਹਿਤਾਂ ਸਾਨੂੰ ਪਹਿਲਾਂ ਹੀ ਦ੍ਰਿੜਾ ਦਿੱਤੀਆਂ ਸੀ। ਅੱਜ ਕਹਿੰਦੇ ਨੇ ਮਾਸਕ ਲਾ ਕੇ ਰੱਖੋ, ਸਾਰਾ ਕੁਝ ਸੇਫਟੀਆਂ ਦੱਸਦੇ ਨੇ, ਪਰ ਮੇਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਰਹਿਤਾਂ ਸਾਨੂੰ ਪਹਿਲਾਂ ਹੀ ਦ੍ਰਿੜਾ ਦਿੱਤੀਆਂ। ਜਦੋਂ ਖੰਡੇ ਵਾਟੇ ਕੀ ਪੌਲ ਦਿੱਤੀ ਤਾਂ ਮੇਰੇ ਸਤਿਗੁਰੂ ਨੇ ਸਾਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ। ਬੜੀਆਂ ਵੱਡੀਆਂ ਸਾਨੂੰ ਰਹਿਤਾਂ ਦੱਸੀਆਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਕਈ ਸੰਪਰਦਾਵਾਂ ਤੇ ਤੰਜ ਵੀ ਕਸੇ ਗਏ ਕਿ ਇਹ ਮੂੰਹ ਬੰਨ੍ਹ ਕੇ ਪ੍ਰਸ਼ਾਦ ਵਰਤਾਉਂਦੇ ਆ ਜੀ, ਇਹ ਸਰੋਪਾ ਗਲ ਵਿੱਚ ਪਾ ਕੇ ਰੱਖਦੇ ਆ ਜੀ, ਇਹ ਇੱਦਾਂ ਕਰਦੇ ਨੇ, ਉੱਦਾਂ ਕਰਦੇ ਨੇ। ਪਰ ਅੱਜ ਡਾਕਟਰਾਂ ਨੇ ਦੱਸਿਆ ਵੀ ਮਾਸਕ ਲਾ ਕੇ ਰੱਖਣਾ ਹੈ ਔਰ ਦੂਰੀ ਬਣਾ ਕੇ ਰੱਖਣੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਪਹਿਲਾਂ ਹੀ ਕਹਿ ਦਿੱਤਾ, ਸਰੋਪਾ ਤਾਂ ਵਰਤਣਾ ਕਿਉਂਕਿ ਉਹਦੇ ਉੱਪਰ ਜਦੋਂ ਆਪਾਂ ਛਿੱਕਾਂਗੇ, ਇਹ ਮੰਨਿਆ ਜਾਂਦਾ ਹੈ ਵੀ ਉਹਦੇ ਨਾਲ ਜਰਾਸੀਮ ਜਿਹੜੇ ਨੇ ਕੱਪੜੇ ਦੇ ਉੱਪਰ ਉਹ ਮਰ ਜਾਂਦੇ ਨੇ। ਜੇ ਹੱਥ ਦੇ ਉੱਪਰ ਜਾਂ ਬਾਂਹ ਆਪਣੀ ਇਕੱਠੀ ਕਰਕੇ ਕੂਹਣੀ ਉੱਪਰ ਛਿੱਕਾਂਗੇ, ਉਹ ਜਿਹੜੇ ਕੀਟਾਣੂ ਨੇ ਉਹ ਅੱਗੇ ਸਰੀਰ ਵਿੱਚ ਹੋਰ ਵੀ ਫੈਲ ਜਾਂਦੇ ਨੇ। ਇੱਥੋਂ ਪਤਾ ਲੱਗਦਾ ਹੈ ਕਿ ਸਤਿਗੁਰੂ ਦੀ ਸਿੱਖੀ ਕਿੰਨੀ ਐਡਵਾਂਸ ਹੈ ਤੇ ਸਤਿਗੁਰੂ ਸਾਨੂੰ ਅੱਜ ਤੋਂ ਤਕਰੀਬਨ ਬਹੁਤ ਪਹਿਲਾਂ ਅੱਗੇ ਦੀ ਦੱਸ ਰਹੇ ਨੇ, ਸਮਝਾ ਰਹੇ ਨੇ। ਡਾਕਟਰ ਤੇ ਅੱਜ ਦੱਸ ਰਹੇ ਨੇ, ਪਰ ਇਹ ਗੱਲਾਂ ਸਤਿਗੁਰੂ ਨੇ ਪਹਿਲਾਂ ਹੀ ਸਾਨੂੰ ਦੱਸ ਦਿੱਤੀਆਂ ਸੀ। ਉਹਨਾਂ ਦੇ ਸਿਰਫ ਇਹੋ ਹੀ ਕਾਰਨ ਸੀ, ਅੱਜ ਮੈਨੂੰ ਇਦਾਂ ਹੀ ਲੱਗਦਾ ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪਹਿਲਾਂ ਕਿਹਾ, ਦੇਖੋ ਕੜਾਹ ਪ੍ਰਸ਼ਾਦ ਬਣਾਉਣ ਦੀ ਆਪਣੀ ਵਿਧੀ ਹੈ, ਉਹਨੂੰ ਵਰਤਾਉਣ ਦੀ ਆਪਣੀ ਵਿਧੀ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿੰਨੀ ਸੁਚਮਤਾ ਰੱਖਣ ਦੇ ਲਈ ਸਾਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ, ਪਹਿਲਾਂ ਹੀ ਸਾਨੂੰ ਕਹਿ ਦਿੱਤਾ ਸੀ। ਕੜਾਹ ਪ੍ਰਸ਼ਾਦ ਬਣਾਉਣ ਵੇਲੇ ਸੁਚਮਤਾ ਰੱਖਣੀ ਹੈ, ਘਰ ਵਿੱਚ ਪ੍ਰਸ਼ਾਦਾ ਬਣਾਉਣ ਵੇਲੇ ਕੀ ਕਰਨਾ ਹੈ, ਇਹ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਦੱਸ ਦਿੱਤਾ ਸੀ। ਮਨੋਬਲ ਜਿਹੜਾ ਹੈ, ਜੇ ਬੰਦੇ ਦਾ ਡਿੱਗਿਆ ਹੋਵੇ, ਕਮਜ਼ੋਰ ਹੋਵੇ, ਬੰਦਾ ਉਂਝ ਹੀ ਬਿਮਾਰ ਜਾਪਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਸਾਨੂੰ ਬਖਸ਼ਿਸ਼ ਕੀਤਾ, ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਪੜ੍ਹਨੀ ਹੈ ਤਾਂ ਕਿ ਤੇਰਾ ਮਨੋਬਲ ਮਜ਼ਬੂਤ ਰਵੇ। ਡਾਕਟਰ ਵੀ ਕਹਿੰਦੇ ਨੇ ਜਿਹੜੇ ਬੰਦੇ ਦਾ ਅੰਦਰੋਂ ਢਿੱਲਾਪਣ ਹੋ ਜਾਏ, ਅੰਦਰੋਂ ਦੇ ਮਨ ਦੀ ਜਿਹੜੀ ਸਥਿਤੀ ਹੈ ਉਹ ਡਾਊਨ ਹੋ ਜਾਏ, ਕਹਿੰਦੇ ਨੇ ਉਹ ਬੰਦਾ ਉਂਝ ਹੀ ਬਿਮਾਰਾਂ ਵਰਗਾ ਜਾਪਦਾ ਹੈ। ਮੇਰੇ ਸਤਿਗੁਰੂ ਨੇ ਸਾਨੂੰ ਇਸੇ ਕਰਕੇ ਮਨੋਬਲ ਮਜ਼ਬੂਤ ਕਰਨ ਦੇ ਲਈ ਸਾਨੂੰ ਪਹਿਲਾਂ ਆਖਿਆ, ਕੰਘਾ ਦੋਨੋਂ ਵਕਤ ਕਰ ਪਾਗ ਚੁਣ ਕਰ ਬਾਂਧੀ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਉਹਦਾ ਮਨੋਬਲ ਉਂਝ ਹੀ ਮਜ਼ਬੂਤ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਕੰਘਾ ਕੇਸਾਂ ਵਿੱਚ ਕਰਨਾ ਹੈ, ਲੱਕੜ ਦਾ ਕੰਘਾ ਯੂਜ਼ ਕਰਨਾ ਹੈ, ਚਾਹੇ ਕੋਈ ਵੀ ਕਰ ਸਕਦਾ, ਜ਼ਰੂਰੀ ਨਹੀਂ ਵੀ ਸਿੱਖ ਹੀ ਕਰਨ, ਪਰ ਸਿੱਖਾਂ ਨੂੰ ਇਹ ਹਦਾਇਤ ਹੈ ਲੱਕੜ ਦਾ ਹੀ ਕੰਘਾ ਵਰਤਣਾ ਹੈ। ਕਈ ਵਾਰ ਜਿਹੜੇ ਦੂਸਰਾ ਪਲਾਸਟਿਕ ਦਾ ਕੰਘਾ ਵਰਤਦੇ ਨੇ ਉਹ ਵਰਜਿਤ ਹੈ, ਉਹ ਨਹੀਂ ਵਰਤਣਾ ਚਾਹੀਦਾ। ਖੈਰ ਕਹਿੰਦੇ ਨੇ ਕੇਸਾਂ ਦੇ ਵਿੱਚ ਕੰਘਾ ਕਰਨਾ, ਪੱਗ ਨੂੰ ਚੰਗੀ ਤਰ੍ਹਾਂ ਦਸਤਾਰ ਨੂੰ ਚੁਣ ਕੇ ਬੰਨ੍ਹਣਾ, ਇਹ ਨਾ ਹੋਵੇ ਇੱਕ ਲੜ ਇੱਧਰ ਨੂੰ ਜਾ ਰਿਹਾ ਇੱਕ ਉੱਧਰ ਨੂੰ ਜਾ ਰਿਹਾ, ਟੇਢਾ ਜਿਹਾ ਪਰਨਾ ਨਹੀਂ। ਸਤਿਗੁਰੂ ਕਹਿੰਦੇ ਨੇ ਇੰਨਾ ਕੁ ਸੁਚੇਤ ਹੋ ਕੇ ਰਹਿਣਾ। ਦਸਤਾਰ ਤੇਰੀ ਪਹਿਚਾਣ ਹੈ, ਦਸਤਾਰ ਨੂੰ ਇੰਨੀ ਖੂਬਸੂਰਤੀ ਨਾਲ ਸਜਾਉਣਾ ਹੈ ਕਿ ਦੇਖਣ ਵਾਲਾ ਕਹੇ ਕਿ ਵਾਕਈ ਇਹਨਾਂ ਨੂੰ ਸਤਿਗੁਰੂ ਨੇ ਤਾਜ ਬਖਸ਼ਿਸ਼ ਕੀਤਾ ਹੈ, ਕਿਉਂਕਿ ਦਸਤਾਰ ਇੱਕ ਤਾਜ ਹੈ, ਤੇਰੇ ਸਿਰ ਦਾ ਸ਼ਿੰਗਾਰ ਹੈ। ਸਤਿਗੁਰੂ ਕਹਿੰਦੇ ਨੇ ਦਸਤਾਰ ਨੂੰ ਇੰਨਾ ਕੁ ਕੱਸ ਕੇ ਬੰਨ੍ਹਣਾ ਤਾਂ ਕਿ ਤੈਨੂੰ ਕਿ ਜੇ ਕਿਤੇ ਭੱਜਣਾ ਪੈ ਜਾਏ ਜਾਂ ਕਿਤੇ ਹਿੱਸਾ ਲੈਣਾ ਪੈ ਜਾਏ ਜਾਂ ਕਿਤੇ ਇੰਨਾ ਕੁ ਤੇਜ਼ੀ ਨਾਲ ਕੰਮ ਕਰਨਾ ਪੈ ਜਾਏ, ਇਹ ਨਾ ਹੋਵੇ ਤੇਰੀ ਦਸਤਾਰ ਡਿੱਗ ਜਾਏ ਜਾਂ ਤੈਨੂੰ ਇੱਕ ਹੱਥ ਨਾਲ ਦਸਤਾਰ ਫੜ ਕੇ ਭੱਜਣਾ ਪੈ ਜਾਏ। ਇਹ ਇਹ ਹਦਾਇਤਾਂ ਨੇ ਕਿਉਂ ਦਿੱਤੀਆਂ? ਕਿਉਂਕਿ ਇਹ ਸਾਰਾ ਕੁਝ ਪਤਾ ਸੀ ਸਤਿਗੁਰੂ ਨੂੰ ਕਿ ਆਉਣ ਵਾਲਾ ਹੈ, ਇਹਨਾਂ ਚੀਜ਼ਾਂ ਦੀ ਲੋੜ ਪਏਗੀ, ਸਿੱਖ ਅਵੇਸਲੇ ਹੋ ਜਾਣਗੇ। ਅੱਜ ਇਹਨਾਂ ਚੀਜ਼ਾਂ ਦੀ ਸਾਨੂੰ ਲੋੜ ਹੈ। ਕਈ ਆਪਣੀ ਦਸਤਾਰ ਨਹੀਂ ਬੰਨ੍ਹਦੇ, ਦਸਤਾਰ ਨੂੰ ਬਸ ਉਂਝ ਹੀ ਚੱਕ ਕੇ ਸਿਰ ਤੇ ਧਰ ਲੈਂਦੇ ਨੇ। ਕਈ ਆਪਣੀ ਦਸਤਾਰ ਨੂੰ ਢਿੱਲਾ ਜਿਹਾ ਰੱਖਦੇ ਨੇ, ਕਈ ਆਪਣੀ ਦਸਤਾਰ ਨੂੰ ਉੱਦਾਂ ਹੀ ਬਸ ਸੰਭਾਲਦੇ ਸਾਰਾ ਦਿਨ ਫਿਰੀ ਜਾਣਗੇ। ਪਰ ਇਹ ਗੱਲਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਚੋ ਪਾਗ ਚੁਣ ਕਰ ਬੰਨ੍ਹਦੇ, ਸਤਿਗੁਰੂ ਨੇ ਪੱਗ ਨੂੰ ਚੰਗੀ ਤਰ੍ਹਾਂ ਚੁਣ ਕੇ ਬੰਨ੍ਹਣਾ ਹੈ, ਚਿਣ ਕੇ ਸਜਾਉਣਾ ਹੈ। ਸਜਾਉਣਾ ਵੀ ਵਧੀਆ ਤਰੀਕੇ ਨਾਲ ਹੈ, ਚਾਹੇ ਜਿਹੋ ਜਿਹੀ ਮਰਜ਼ੀ ਹੋਵੇ, ਪਰ ਇੰਨੀ ਕੁ ਸਥਿਰਤਾ ਦੇ ਨਾਲ ਦਸਤਾਰ ਨੂੰ ਸਜਾਉਣਾ ਕਿ ਤੇਰੀ ਦਸਤਾਰ ਤੇਰੇ ਸਿਰ ਦੇ ਉੱਪਰ ਇੰਨੀ ਕੁ ਮਜ਼ਬੂਤੀ ਨਾਲ ਸਜੀ ਹੋਵੇ ਕਿ ਤੇਰੇ ਸਿਰ ਦੇ ਉੱਪਰ ਕੋਈ ਵੀ ਚੀਜ਼ ਡਿੱਗੇ ਤਾਂ ਤੇਰੇ ਸਿਰ ਨੂੰ ਕੁਝ ਨਾ ਹੋਵੇ। ਦਸਤਾਰ ਦੇ ਉੱਪਰ ਡਿੱਗੇ ਤੇ ਦੂਸਰੇ ਦੇਖੇ ਦੇਖਣ ਵਾਲੇ ਨੂੰ ਵੀ ਤੇਰੀ ਦਸਤਾਰ ਬੰਨ੍ਹੀ ਹੋਈ ਸਜੀ ਹੋਈ ਤੇਰੇ ਸੀਸ ਤੇ ਸੋਹਣੀ ਲੱਗੇ। ਇੰਨੀ ਇੰਨੀ ਕੁ ਖੂਬਸੂਰਤੀ ਨਾਲ ਸਜਾਉਣਾ ਹੈ। ਜੋ ਦਾਤਨ ਨੀਤ ਕਰੈ ਨਾ ਦੁਖ ਪਾਵੈ ਲਾਲ। ਸਤਿਗੁਰੂ ਕਹਿੰਦੇ ਨੇ ਦਾਤਨ ਕੁਰਲਾ ਤੜਕੇ ਉੱਠ ਕੇ ਕਰਨਾ। ਇਹੋ ਜਿਹਾ ਸਿੱਖ ਨਹੀਂ ਮੈਨੂੰ ਚਾਹੀਦਾ ਜੋ ਆਪਣੇ ਤਨ ਦੀ ਸਫਾਈ ਨਾ ਰੱਖੇ। ਬੇਨਤੀ ਕਰ ਰਹੇ ਹਾਂ, ਬੁਰਸ਼ ਕਰੋ, ਦਾਤਨ ਕਰੋ, ਕੁਝ ਵੀ ਕਰੋ, ਮੂੰਹ ਦੀ ਸਫਾਈ ਜ਼ਰੂਰੀ ਹੈ, ਜ਼ਰੂਰ ਕਰੋ, ਇਸ਼ਨਾਨ ਕਰੋ, ਤਨ ਦਾ ਮਨ ਦਾ ਇਸ਼ਨਾਨ ਬਾਣੀ ਨਾਲ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਕਹਿੰਦੇ ਨੇ, ਜੇਕਰ ਤੂੰ ਆਪਣੇ ਸਰੀਰ ਦੀ ਕਿਰਿਆ ਕਰਕੇ ਆਇਆ ਤੇ ਪੰਜ ਵਾਰੀ ਲਗਾਤਾਰ, ਚਾਹੇ ਤੂੰ ਕਿਸੇ ਵੀ ਲਿਕੁਇਡ ਨਾਲ, ਚਾਹੇ ਸਾਬਣ ਨਾਲ, ਤੂੰ ਆਪਣੇ ਹੱਥਾਂ ਨੂੰ ਸਾਫ਼ ਕਰਨਾ। ਪਹਿਲੇ ਵਾਲੇ ਸਮਿਆਂ ਵਿੱਚ ਸਾਧ ਸੰਗਤ ਜਿਹੜੇ ਸਾਬਣ ਆਦਿਕ ਨਹੀਂ ਹੁੰਦੇ ਸੀ, ਉਦੋਂ ਰੇਤ ਨਾਲ ਹੀ ਹੱਥ ਮਾਂਜੇ ਜਾਂਦੇ ਸੀ। ਰੇਤ ਨਾਲ ਪੰਜ ਵਾਰੀ ਹੱਥ ਸਾਫ਼ ਕੀਤੇ ਜਾਂਦੇ, ਕੜਿਆਂ ਨੂੰ ਰੇਤ ਨਾਲ ਮਾਂਜਿਆ ਜਾਂਦਾ। ਤੇ ਇਹ ਬੇਨਤੀ ਮੈਂ ਤਾਂ ਕਰ ਰਿਹਾ ਕਿਉਂਕਿ ਪੁਰਾਣੇ ਸਮਿਆਂ ਵਿੱਚ ਕੋਲਗੇਟ ਪੇਸਟ ਆਦਿਕ ਨਹੀਂ ਸੀ ਹੁੰਦੇ, ਉਦੋਂ ਦਾਤਨਾਂ ਨਾਲ ਹੀ ਮੂੰਹ ਦੀ ਸਫਾਈ ਹੁੰਦੀ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਹੱਥਾਂ ਨੂੰ ਚੰਗੀ ਤਰ੍ਹਾਂ ਰਗੜਨਾ ਹੈ, ਹੱਥਾਂ ਨੂੰ ਚੰਗੀ ਤਰ੍ਹਾਂ ਧੋਣਾ ਹੈ ਔਰ ਆਪਣੇ ਮੂੰਹ ਦੀ ਸਫਾਈ ਚੰਗੀ ਤਰ੍ਹਾਂ ਕਰਨੀ ਹੈ। ਤੇ ਪਹਿਲਾਂ ਵਾਲੇ ਬਜ਼ੁਰਗਾਂ ਦੇ ਦੰਦ ਅੱਜ ਵੀ ਦੇਖੇ ਨੇ, ਤੇ ਅੱਜ ਮੈਂ ਐਸੇ ਵੀਰਾਂ ਦੇ ਦੰਦ ਵੀ ਦੇਖੇ ਨੇ ਜਿਹੜੇ ਅੱਜ ਵੀ ਟੁੱਟਦੇ ਜਾ ਰਹੇ ਨੇ, ਕਮਜ਼ੋਰ ਹੁੰਦੇ ਨੇ, ਦੰਦਾਂ ਵਿੱਚ ਦਰਦ ਰਹਿੰਦਾ, ਪਰ ਪਹਿਲਾਂ ਵਾਲੇ ਬਜ਼ੁਰਗ ਜਿਹੜੇ ਸ਼ੁਰੂ ਤੋਂ ਦਾਤਨ ਕਰਦੇ ਆਏ ਨੇ। ਇੱਥੇ ਬੇਨਤੀ ਮੇਰੀ ਇਹ ਵੇ ਕਿ ਪੇਸਟ ਅੱਜ ਵੀ ਦਾਤਣ ਕੁਰਲੇ ਦੀ ਜਿਹੜੀ ਹੈ, ਉਹ ਜਿਹੜੀ ਦਾਤਨ ਕੁਰਲੇ ਦੀ ਚੜ੍ਹਾਈ ਹੈ ਨਾ, ਜੋ ਦਾਤਨ ਕੁਰਲੇ ਦੀ ਜੋ ਵਧਾਈ ਹੈ, ਉਹਦੀ ਅੱਜ ਵੀ ਉਹ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਪਹਿਲਾਂ ਵਾਲੇ ਬਜ਼ੁਰਗ ਜਾਣਦੇ ਨੇ। ਕਿਉਂਕਿ ਇਹ ਚੀਜ਼ ਤਾਂ ਮੈਂ ਬੇਨਤੀ ਕਰ ਰਿਹਾ ਕਿਉਂਕਿ ਸਤਿਗੁਰੂ ਨੇ ਜੋ ਪਹਿਲਾਂ ਕਿਹਾ ਅੱਜ ਉਹ ਵਰਤੀਰਾ ਵਾਪਰ ਰਿਹਾ ਹੈ। ਇੱਥੋਂ ਤੱਕ ਮੈਂ ਬੇਨਤੀ ਕਰ ਰਿਹਾ ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇੱਥੋਂ ਤੱਕ ਵਰਜਿਤ ਕੀਤਾ, ਕਿਉਂਕਿ ਦੇਖੋ ਅੱਜ ਜਿਹੜੇ ਆਪਣੇ ਹੱਥਾਂ ਦੇ ਨਹੁੰ ਵਧਾ ਲੈਂਦੇ ਨੇ, ਉਹਨਾਂ ਨਹੁੰਆਂ ਵਿੱਚੋਂ ਫਿਰ ਬੈਕਟੀਰੀਆ ਪੈਦਾ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਸ਼ਾਂਪ ਛੱਲਾ ਆਦਿਕ ਉਹ ਵੀ ਨਹੀਂ ਪਾਉਣਾ, ਉਹਦੀ ਵੀ ਸਾਨੂੰ ਮਨਾਹੀ ਹੈ। ਕਿਸੇ ਵੀ ਸਿੱਖ ਦੇ ਦੇਖੋ ਜੇ ਸ਼ਾਂਪ ਛੱਲਾ ਪਾਇਆ ਤਾਂ ਉਹ ਸਿੱਖ ਨਹੀਂ ਹੋ ਸਕਦਾ, ਤੇ ਜਿਹਦੇ ਨਹੀਂ ਪਾਇਆ, ਇਹ ਸਤਿਗੁਰੂ ਨੇ ਸਾਨੂੰ ਹਦਾਇਤ ਕੀਤੀ ਹੈ, ਉਹਦੇ ਨਾਲੋਂ ਵੀ ਸਾਨੂੰ ਬਿਮਾਰੀਆਂ ਫੈਲਦੀਆਂ ਨੇ। ਕੜਾਹ ਪ੍ਰਸ਼ਾਦ ਬਣਾਉਣ ਵੇਲੇ ਜੇ ਕਿਸੇ ਦੇ ਗੁੱਟ ਤੇ ਘੜੀ ਪਹਿਨੀ ਹੈ ਤਾਂ ਉਹਨੂੰ ਲਾਹ ਕੇ ਜੇਬ ਵਿੱਚ ਪਾ ਲੈਂਦਾ, ਬਾਅਦ ਵਿੱਚ ਹੱਥ ਧੋ ਕੇ ਫਿਰ ਪਾਉਂਦੇ ਨੇ। ਘੜੀ ਤੋਂ ਵੀ ਸਾਨੂੰ ਕੁਝ ਨਾ ਕੁਝ ਕਿਤੇ ਨਾ ਕਿਤੇ ਇੱਦਾਂ ਦੀ ਲਾਗ ਲੱਗਦੀ ਹੈ। ਜ਼ਿਆਦਾਤਰ ਫੋਨ ਤੋਂ ਲਾਗ ਲੱਗਦੀ ਹੈ, ਇੱਕ ਦੂਸਰੇ ਦੇ ਹੱਥਾਂ ਵਿੱਚ ਫੋਨ ਫੜਾਉਣਾ, ਅਤੇ ਇੱਕ ਨੋਟਾਂ ਤੋਂ, ਜਦੋਂ ਨੋਟਾਂ ਨੂੰ ਬਗੈਰ ਅਸੀਂ ਕਰਦੇ ਹਾਂ ਤਾਂ ਉਦੋਂ ਪਹਿਲਾਂ ਵੀ ਸਾਨੂੰ ਇੱਥੋਂ ਕੁਝ ਨਾ ਕੁਝ ਜ਼ਰੂਰ ਲੱਗਦਾ ਹੈ। ਕੁਝ ਆਪਣੀ ਸੇਫਟੀ ਜਿਹੜੀ ਹੈ ਜ਼ਰੂਰ ਰੱਖਣੀ ਹੈ। ਸਤਿਗੁਰੂ ਜਿਹੜੇ ਕੁਝ ਲੋਕ ਨੇ ਨਾ ਨੋਟਾਂ ਨੂੰ ਥੁੱਕ ਲਾਉਂਦੇ ਨੇ, ਉਹ ਸਰਾਸਰ ਗਲਤ ਹੈ। ਚੀਜ਼ਾਂ ਨੂੰ ਫੋਨ ਦੇ ਉੱਪਰ ਉਹ ਆਪਣਾ ਥੁੱਕ ਦਾ ਇਸਤੇਮਾਲ ਕਰਦੇ ਨੇ ਉਹਨੂੰ ਸਾਫ਼ ਕਰਨ ਦੇ ਲਈ, ਉਹ ਜਿਹੜਾ ਨਹੀਂ ਹੋਣਾ ਚਾਹੀਦਾ। ਇਹ ਗੰਦ ਹੈ, ਗੰਦਿਆਈ ਨਹੀਂ, ਨਾ ਕਰੋ। ਝੂਠ ਝੂਠ ਹੈ ਇਹ, ਇਹ ਵੀ ਇੱਕ ਤਰ੍ਹਾਂ ਦੀ ਝੂਠ ਮੰਨੀ ਗਈ ਹੈ। ਸਤਿਗੁਰੂ ਨੇ ਸਾਨੂੰ ਪਹਿਲਾਂ ਇਹ ਚੀਜ਼ਾਂ ਤੋਂ ਆਗਾਹ ਕੀਤਾ ਹੈ। ਸਤਿਗੁਰੂ ਨੇ ਸਾਨੂੰ ਇਹ ਵੀ ਕਿਹਾ ਹੈ ਕਿ ਬਾਹਰੋਂ ਵੀ ਸੁਚਮਤਾ ਰੱਖਣੀ ਹੈ, ਅੰਦਰੋਂ ਵੀ। ਜਿਹੜੇ ਇਸ਼ਨਾਨ ਨਹੀਂ ਕਰਦੇ, ਨਹਾਉਂਦੇ ਨਹੀਂ, ਉਹ ਕਦੇ ਸੁਚਮਤਾ ਹੀ ਨਹੀਂ ਹੋ ਸਕਦੇ ਤੇ ਉਹਨਾਂ ਦਾ ਮਨੋਬਲ ਹੇਠਾਂ ਹੀ ਰਹਿੰਦਾ, ਕਮਜ਼ੋਰ ਰਹਿੰਦੇ ਨੇ, ਕਿਉਂਕਿ ਮਨ ਚੁਸਤੀ ਫੁਸਤੀ ਨਹੀਂ ਫੜਦਾ, ਉਹਨਾਂ ਦਾ ਚੁਸਤ ਫੁਸਤ ਉਹ ਨਹੀਂ ਹੁੰਦੇ। ਇਸੇ ਕਰਕੇ ਸਤਿਗੁਰੂ ਨੇ ਕਿਹਾ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਨ ਤੋਂ ਬਾਅਦ ਤੂੰ ਬਾਣੀ ਨਾਲ ਜੁੜਨਾ ਹੈ। ਤਨ ਦਾ ਇਸ਼ਨਾਨ ਕਰਾਉਣਾ ਪਾਣੀ ਨਾਲ ਤੇ ਮਨ ਦਾ ਇਸ਼ਨਾਨ ਕਰਾਉਣਾ ਬਾਣੀ ਨਾਲ, ਤਾਂ ਕਿ ਦੋਨੋਂ ਪੱਖੋਂ ਤੂੰ ਮਜ਼ਬੂਤ ਰਵੇਂ। ਜੰਗਲਾਂ ਠੇਲਿਆਂ ਵਿੱਚ ਰਹਿੰਦੇ ਹੋਏ ਉਦੋਂ ਸਤਿਗੁਰੂ ਦੇ ਸਿੱਖ ਕਿੰਨੇ ਕੁ ਬਿਮਾਰੀਆਂ ਤੋਂ ਦੂਰ ਰਹੇ। ਅੱਜ ਉਹੀ ਸਾਨੂੰ ਸਤਿਗੁਰੂ ਦੱਸਦੇ ਨੇ। ਅੱਜ ਇਹਨਾਂ ਬਿਮਾਰੀਆਂ ਦੇ ਫੈਲਣ ਦਾ ਕਾਰਨ ਇਹੋ ਹੀ ਹੈ ਕਿਉਂਕਿ ਅਸੀਂ ਸਿੱਖਿਆ ਤੋਂ ਦੂਰ ਹੋ ਗਏ। ਅੱਜ ਸਿੱਖਿਆ ਤੋਂ ਇੰਨੇ ਕੁ ਦੂਰ ਹੋ ਗਏ, ਇੱਕੋ ਤੌਲੀਆ ਹੈ, ਉਹਦੇ ਨਾਲ ਕੋਈ ਪੈਰ ਪੂੰਝ ਰਿਹਾ, ਕੋਈ ਲੱਕ ਪੂੰਝ ਰਿਹਾ, ਕੋਈ ਮੂੰਹ ਪੂੰਝ ਰਿਹਾ। ਜ਼ਿਆਦਾ ਬਿਮਾਰੀਆਂ ਫੈਲਣ ਦਾ ਕਾਰਨ ਇਹ ਵੇ, ਇਹਦੇ ਨਾਲ ਜ਼ਿਆਦਾ ਕੁਝ ਹੋ ਰਿਹਾ। ਪਰ ਸਤਿਗੁਰੂ ਨੇ ਸਾਨੂੰ ਪਹਿਲਾਂ ਕਿਹਾ ਆਪਣਾ ਕੱਪੜਾ ਆਪ ਪਹਿਨਣਾ, ਆਪਣੇ ਕਰਨ ਦੇ ਕੰਮ ਆਪ ਕਰਨੇ ਨੇ। ਕਿਉਂ ਕਿਹਾ? ਕਿਉਂਕਿ ਤੇਰੀ ਜਿਹੜੀ ਚੀਜ਼ ਹੈ ਨਾ, ਉਹ ਤੇਰੇ ਤੱਕ ਸੀਮਤ ਰਹੇ, ਦੂਸਰੇ ਤੱਕ ਨਾ ਜਾਵੇ। ਇਸ ਕਰਕੇ ਤੇਰਾ ਮਨੋਬਲ ਵੀ ਮਜ਼ਬੂਤ ਰਵੇ। ਕੇਸਾਂ ਵਾਸਤੇ, ਦਾੜ੍ਹੇ ਵਾਸਤੇ ਸਤਿਗੁਰੂ ਕਹਿੰਦੇ ਨੇ ਤੌਲੀਆ ਵੱਖਰਾ ਰੱਖੀਦਾ ਹੈ। ਜਦੋਂ ਇਹ ਸੀਸ ਵਿੱਚ ਪੰਜ ਚੂਲੇ ਅੰਮ੍ਰਿਤ ਦੇ ਪੈ ਗਏ, ਇਹ ਸੀਸ ਵੀ ਗੁਰੂ ਵਾਲਾ ਹੋ ਗਿਆ। ਅੱਖਾਂ ਦੇ ਵਿੱਚ ਪੰਜ ਚੂਲੇ ਅੰਮ੍ਰਿਤ ਦੇ ਮਾਰ ਦਿੱਤੇ, ਇਹ ਨੇਤਰ ਵੀ ਗੁਰੂ ਦੇ ਹੋ ਗਏ। ਖੈਰ ਇਹ ਅਲੱਗ ਵਿਸ਼ਾ, ਆਪਾਂ ਕਦੇ ਖੋਲ੍ਹ ਕੇ ਇਹਦੇ ਤੇ ਬੇਨਤੀ ਕਰਾਂਗੇ। ਇਹਨਾਂ ਚੀਜ਼ਾਂ ਵਾਸਤੇ ਕੱਪੜਾ ਸਪੈਸ਼ਲ ਤੋਂ ਰੱਖੋ, ਇੱਕ ਹਜ਼ੂਰੀਆ ਰੱਖੋ ਜਿਹਦੇ ਨਾਲ ਮੂੰਹ ਕੱਲਾ ਸਾਫ਼ ਕੀਤਾ ਜਾਏ। ਜਿਹੜੇ ਸਤਿਗੁਰੂ ਦੀ ਸਿੱਖਿਆ ਤੋਂ ਦੂਰ ਹੋ ਗਏ, ਅੱਜ ਬਹੁਤੀਆਂ ਬਿਮਾਰੀਆਂ ਤਾਂ ਕਰਕੇ ਚੰਬੜੀਆਂ ਨੇ। ਜਿਹੜੇ ਹੱਥ ਧੋਣ ਨੂੰ ਹੀ ਪਖੰਡਵਾਦ ਦੱਸਦੇ ਸੀ, ਅੱਜ ਦੇਖੋ ਕਿਵੇਂ ਉਹਨਾਂ ਦੀ ਰੇਲ ਬਣੀ ਪਈ ਹੈ ਤੇ ਕਿਵੇਂ ਵਾਰੀ-ਵਾਰੀ ਉਹ ਹੱਥ ਧੋਂਦੇ ਪਏ ਨੇ। ਪਹਿਲੇ ਜਥਿਆਂ ਦੇ ਵਿੱਚ ਨਿਹੰਗ ਸਿੰਘ ਕਿੰਨੀ ਸਫਾਈ ਰੱਖਦੇ ਸੀ ਤੇ ਕਦੇ ਦੇਖਿਆ ਕਦੇ ਕੋਈ ਬਿਮਾਰੀ? ਪਰ ਅੱਜ ਬਹੁਤੀਆਂ ਬਿਮਾਰੀਆਂ ਮਨੁੱਖ ਨੇ ਆਪ ਸਹੇੜੀਆਂ ਹੋਈਆਂ ਨੇ। ਕਈਆਂ ਨੂੰ ਆਦਤ ਹੁੰਦੀ ਹੈ ਮੂੰਹ ਦੇ ਵਿੱਚ ਆਪਣੇ ਨਹੁੰ ਲੈ ਕੇ ਨਹੁੰਆਂ ਨੂੰ ਚਿੱਥੀ ਜਾਣਗੇ, ਜਿਨ੍ਹਾਂ ਤੋਂ ਬੈਕਟੀਰੀਆ ਫਿਰ ਮੂੰਹ ਵਿੱਚ ਜਾਂਦਾ ਹੈ, ਮੂੰਹ ਤੋਂ ਸਾਰੇ ਸਰੀਰ ਵਿੱਚ ਫੈਲ ਜਾਂਦਾ ਹੈ। ਇਹ ਬਿਮਾਰੀਆਂ ਖੁਦ ਕਿਤੇ ਨਾ ਕਿਤੇ ਮਨੁੱਖ ਇਹਨਾਂ ਦਾ ਜ਼ਿੰਮੇਵਾਰ ਹੈ ਤੇ ਆਪ ਵੀ ਇਹਨਾਂ ਨੂੰ ਵਧਾ ਰਿਹਾ ਹੈ।
ਸਤਿਗੁਰੂ ਕਹਿੰਦੇ ਨੇ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਹੈ। ਇਸੇ ਕਰਕੇ ਤੂੰ ਬਾਣੀ ਪੜ੍ਹਨੀ ਹੈ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ ਹੈ, ਕਿਸੇ ਦਾ ਨਹੀਂ ਖਾਣਾ, ਆਪਣਾ ਕਰਕੇ ਖਾਣਾ ਹੈ। ਸਤਿਗੁਰੂ ਕਹਿੰਦੇ ਨੇ ਮਨੋਬਲਤਾ ਮਜ਼ਬੂਤ ਰੱਖਣੀ ਹੈ, ਤੂੰ ਗੁਰਬਾਣੀ ਪੜ੍ਹਨੀ ਹੈ, ਆਪਣੀ ਕਿਰਤ ਕਮਾਈ ਕਰਨੀ ਹੈ। ਜਿਹੜਾ ਇਦਾਂ ਦਾ ਕਰਦਾ ਹੈ ਉਹਨੂੰ ਮਿਲਣ ਵਾਲੇ ਦੂਸਰੇ ਵੀ ਉਹਦੇ ਤੋਂ ਪ੍ਰਭਾਵਿਤ ਹੋ ਜਾਂਦੇ ਨੇ, ਉਹ ਵੀ ਗੁਰੂ ਵਾਲਾ ਜੀਵਨ ਜਿਉਣ ਤੇ ਮਜਬੂਰ ਹੋ ਜਾਂਦੇ ਨੇ। ਆਪਾਂ ਕਹਿੰਦੇ ਹਾਂ ਨਾ ਅਰਦਾਸ ਵਿੱਚ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹੀ ਪਿਆਰੇ ਮਿਲਣੇ ਨੇ ਸਤਿਗੁਰੂ ਜਿਨ੍ਹਾਂ ਨੂੰ ਮਿਲਿਆ ਤੋਂ ਤੇਰਾ ਨਾਮ ਚਿੱਤ ਆ ਜੇ। ਉਹ ਪਿਆਰੇ ਇਦਾਂ ਦੇ ਹੁੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੇ ਮੁਤਾਬਕ ਜਿਹੜਾ ਜਿਉਣਾ ਚਾਹੁੰਦਾ ਹੈ, ਸਤਿਗੁਰੂ ਕਹਿੰਦੇ ਨੇ ਗੁਰਬਾਣੀ ਤੇ ਨਾਲ ਉਹ ਜੀਉ ਸਕਦਾ ਹੈ, ਗੁਰੂ ਦੇ ਭਰੋਸੇ ਨਾਲ ਉਹ ਜੀ ਸਕਦਾ ਹੈ। ਕਹਿੰਦੇ ਨੇ ਦੁੱਖ ਤੇ ਭੁੱਖ ਜਿਹੜੀ ਦੂਰ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਮੁਤਾਬਕ ਜਿਹੜੇ ਦੁੱਖ ਤੇ ਭੁੱਖ ਨਾਲ ਮਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਕੋਲ ਦੋ ਹੀ ਕਾਰਨ ਨੇ, ਕਿਉਂਕਿ ਉਹ ਦੁੱਖ ਜਿਹੜਾ ਹੈ ਤਾਂ ਭੋਗ ਰਹੇ ਨੇ ਕਿਉਂਕਿ ਉਹਨਾਂ ਨੇ ਪ੍ਰਭੂ ਪਰਮਾਤਮਾ ਤੇ ਭਰੋਸਾ ਨਹੀਂ ਰੱਖਿਆ। ਭੁੱਖ ਜਿਹੜੀ ਹੈ ਤਾਂ ਕਿਉਂਕਿ ਕੁਝ ਬੰਦੇ ਇਹੋ ਜਿਹੇ ਲਾਲਚੀ ਹੁੰਦੇ ਨੇ, ਉਹ ਸਦਾ ਹੀ ਭੁੱਖ ਦੇ ਹੀ ਭੁੱਖੇ ਰਹਿੰਦੇ ਨੇ, ਆਹ ਵੀ ਮਿਲ ਜੇ ਉਹ ਵੀ ਮਿਲ ਜੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਦੁੱਖ ਤੇ ਭੁੱਖ ਨਾਲ ਸਿੱਖ ਨਹੀਂ ਮਰੇਗਾ। ਦੁੱਖ ਤੇ ਭੁੱਖ ਨਾਲ ਅੱਜ ਤੱਕ ਸਿੱਖ ਦੀ ਕਿਸੇ ਦੀ ਮੌਤ ਨਹੀਂ ਹੋਈ, ਕਿਉਂਕਿ ਸਿੱਖ ਜਿਹੜਾ ਹੈ ਉਹ ਤਕਰੀਬਨ ਮਨੋਬਲਤਾ ਮਜ਼ਬੂਤ ਲੈ ਕੇ ਗੁਰੂ ਪਾਤਸ਼ਾਹ ਦੇ ਦੱਸੀ ਹੋਈ ਸਿੱਖਿਆ ਦੇ ਮੁਤਾਬਕ ਉਹ ਚੱਲਦਾ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ ਤੁਸੀਂ ਸਾਰਿਆਂ ਨੇ ਮਨੋਬਲਤਾ ਮਜ਼ਬੂਤ ਕਰਕੇ ਸਿੱਖੀ ਦੇ ਫਲਸਫੇ ਨੂੰ ਸਮਝਦੇ ਹੋਏ ਚੱਲਣਾ ਹੈ। ਜੇਕਰ ਤੁਸੀਂ ਅਸਲ ਮਾਇਨੇ ਵਿੱਚ ਜ਼ਿੰਦਗੀ ਨੂੰ ਮਜ਼ਬੂਤ ਕਰਨਾ ਹੈ ਤੇ ਗੁਰੂ ਦੀ ਸਿੱਖਿਆ ਦੇ ਧਾਰਨੀ ਹੋ ਕੇ ਚੱਲਣਾ ਹੈ। ਰੋਗੀਆਂ ਰੋਗ ਖੰਡਨ ਹੈ। ਸਤਿਗੁਰੂ ਕਹਿੰਦੇ ਇੱਥੇ ਰੋਗੀਆਂ ਦੇ ਰੋਗ ਕੱਟੇ ਜਾਂਦੇ ਨੇ, ਜਿਹੜੇ ਸੇਵਾ ਕਰਦੇ ਨੇ, ਗੁਰੂ ਦੇ ਨਾਲ ਜੁੜ ਜਾਂਦੇ ਨੇ, ਗੁਰੂ ਤੇ ਭਰੋਸਾ ਕਰ ਲੈਂਦੇ ਨੇ। ਸਤਿਗੁਰੂ ਕਹਿੰਦੇ ਨੇ ਉਹਨਾਂ ਦਾ ਸਾਰਾ ਕੁਝ ਹੀ ਫਿਰ ਗੁਰੂ ਦਾ ਹੋ ਜਾਂਦਾ ਹੈ। ਰੋਗ ਵੀ ਗੁਰੂ ਦੇ ਨੇ, ਦੁੱਖ ਵੀ ਗੁਰੂ ਦੇ ਨੇ, ਉਹਨਾਂ ਦਾ ਜੀਵਨ ਦੀ ਪੂੰਜੀ ਜਿਹੜੀ ਹੈ, ਸਵਾਸਾਂ ਦੀ ਪੂੰਜੀ, ਉਹ ਵੀ ਗੁਰੂ ਦੀ ਬਣ ਜਾਂਦੀ ਹੈ। ਗੁਰੂ ਸਾਹਿਬ ਫਿਰ ਉਹਨੂੰ ਸਫਲਿਆਂ ਕਰ ਦਿੰਦੇ ਨੇ। ਭਗਤਿਆਂ ਭਗਤ ਦਾਨਿਆਂ RAM ਨਾਮ RAM ਨਾਮ ਗੁਣ ਕੀਰਤਨ ਹੈ। ਸਤਿਗੁਰੂ ਕਹਿੰਦੇ ਨੇ ਜਿਹੜੇ ਗੁਰੂ ਕੋਲੇ ਆ ਜਾਂਦੇ ਨੇ, ਮਨ ਕਰਕੇ ਗੁਰੂ ਕੋਲੇ ਵਾਟ ਲੰਮੀ ਲੰਬੇਰਾ ਉਹ ਵਾਟ ਤੈਅ ਕਰ ਲੈਂਦੇ ਨੇ। ਜਿਹੜੇ ਸੇਵਾ ਕਰਦੇ ਹੋਏ ਸਤਿਗੁਰੂ ਤੋਂ ਕੁਝ ਨਹੀਂ ਮੰਗਦੇ, ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਨੂੰ ਫਿਰ ਵੱਡੀ ਵਡਿਆਈ ਬਖਸ਼ ਦਿੰਦੇ ਨੇ। ਇਹੋ ਜਿਹੀ ਵਡਿਆਈ ਜਿਹੜੀ ਵਡਿਆਈ ਅੱਜ ਤੱਕ ਨਾ ਕਿਸੇ ਨੂੰ ਮਿਲੀ ਹੈ ਤੇ ਨਾ ਕਿਸੇ ਨੂੰ ਮਿਲੀ ਹੋਣੀ ਹੈ। ਨਾਨਕ ਗੁਰ ਸੇਵਾ ਕਿਨ ਨਾ ਲੱਭਿਆ ਤੇ ਅੱਜ ਤੱਕ ਸੇਵਾ ਵਿੱਚੋਂ ਉਹ ਕਿਹੜਾ ਜਿਹਨੂੰ ਕੁਝ ਨਾ ਮਿਲਿਆ ਹੋਵੇ, ਜਿਹਨੂੰ ਕੁਝ ਨਾ ਲੱਭਿਆ ਹੋਵੇ। ਜੇ ਅੱਜ ਗੁਰੂ ਤੋਂ ਆਪਾਂ ਦੂਰ ਹੋ ਗਏ, ਗੁਰੂ ਦੀ ਸਿੱਖੀ ਤੋਂ ਆਪਾਂ ਦੂਰ ਹੋ ਗਏ, ਅੱਜ ਮਨ ਦੇ ਰੋਗ ਤੇ ਤਨ ਦੇ ਰੋਗ ਤਾਂ ਕਰਕੇ ਚਿੰਬੜੇ ਹੋਏ ਨੇ। ਇਹਨਾਂ ਦਾ ਬਹੁਤਾ ਵੱਡਾ ਕਾਰਨ ਇਹ ਮੰਨਿਆ ਜਾਂਦਾ ਹੈ।
ਸਤਿਗੁਰੂ ਕਹਿੰਦੇ ਨੇ ਗੁਰੂ ਦੀ ਵਡਿਆਈ ਵਿੱਚ ਹੀ ਵੱਡੀ ਵਡਿਆਈ ਹੈ। ਗੁਰਸਿੱਖੋ, ਅੱਜ ਸਾਨੂੰ ਇਹ ਸਮਝਣ ਦੀ ਲੋੜ ਹੈ, ਆਪਣੇ ਘਰਾਂ ਵਿੱਚ ਗੁਰਬਾਣੀ ਦਾ ਜਾਪ ਸ਼ੁਰੂ ਕਰੀਏ, ਬੱਚਿਆਂ ਨੂੰ ਸੰਭਾਲੀਏ, ਆਉਣ ਵਾਲੀ ਨਸਲ ਨੂੰ, ਪੀੜ੍ਹੀ ਨੂੰ ਬਚਾ ਲਈਏ, ਨਸ਼ਿਆਂ ਤੋਂ ਬਚਾ ਕੇ ਰੱਖੀਏ। ਮਾਂ ਪਿਓ ਸੁਚੇਤ ਹੋਣ ਤੇ ਆਪਣੇ ਆਪੇ ਵਿੱਚ ਆਪ ਸੁਚੇਤ ਹੋਣ, ਗੁਰਬਾਣੀ ਦਾ ਘਰਾਂ ਵਿੱਚ ਜਾਪ ਸ਼ੁਰੂ ਕਰੀਏ, ਕਿਤੇ ਨਾ ਕਿਤੇ ਆਪਣੇ ਵਿੱਚ ਮਜ਼ਬੂਤੀ ਹੋਵੇ ਤੇ ਬੱਚਿਆਂ ਦੀ ਮਨੋਬਲਤਾ ਨੂੰ ਆਪਾਂ ਮਜ਼ਬੂਤ ਕਰ ਸਕੀਏ। ਇੰਨਾ ਕੁ ਸਾਡੇ ਵਿੱਚ ਧਿਆਨ ਹੋਵੇ, ਇੰਨਾ ਕੁ ਸਾਡੇ ਵਿੱਚ ਗਿਆਨ ਹੋਵੇ ਕਿ ਅਸੀਂ ਆਪ ਗਿਆਨੀ ਹੋਈਏ ਤੇ ਦੂਸਰੇ ਨੂੰ ਵੀ ਗਿਆਨਵਾਨ ਬਣਾ ਸਕੀਏ। ਅਸੀਂ ਕਿਤੇ ਨਾ ਕਿਤੇ ਆਪ ਇਹ ਗੱਲ ਦੇ ਆਪ ਜ਼ਿੰਮੇਵਾਰ ਨਾ ਬਣੀਏ। ਬੱਚਿਆਂ ਨੂੰ ਕੀ ਸਿਖਾਈਏ, ਬੱਚਿਆਂ ਨੂੰ ਕੀ ਸਿਖਾ ਰਹੇ ਹਾਂ, ਕੱਲ੍ਹ ਨੂੰ ਸਾਡੇ ਬੱਚੇ ਵੱਡੇ ਹੋ ਕੇ ਸਾਨੂੰ ਕੀ ਕਹਿਣਗੇ ਕਿ ਜਿਹੋ ਜਿਹਾ ਕੁਝ ਤੁਸੀਂ ਕਰਦੇ ਰਹੇ ਉਹੋ ਜਿਹਾ ਕੁਝ ਅਸੀਂ ਸਿੱਖਿਆ। ਜੇ ਆਪਾਂ ਕਵਾਂਗੇ ਵੱਡੇ ਹੋਏ ਨੂੰ ਤੁਸੀਂ ਜਾਪ ਕਰੋ, ਕਹਿਣਗੇ ਤੁਸੀਂ ਕਿੰਨੇ ਕੁ ਜਾਪ ਕੀਤੇ ਆ। ਮੇਰੇ ਗੱਲ ਨਾਲ ਬਹੁਤੇ ਬੰਦੇ ਸਹਿਮਤ ਨਹੀਂ ਹੋਣਗੇ, ਪਰ ਅੱਜ ਕਈਆਂ ਨੂੰ ਇਹ ਗੱਲ ਬੁਰੀ ਲੱਗਣੀ ਹੈ, ਪਰ ਇਸ ਗੱਲ ਵਿੱਚ ਬਹੁਤ ਵੱਡੀ ਸੱਚਾਈ ਛੁਪੀ ਹੋਈ ਹੈ। ਅੱਜ ਆਪਣੀ ਔਲਾਦ ਨੂੰ ਸੰਭਾਲਣ ਦਾ ਆਪਣਾ ਫਰਜ਼ ਬਣਦਾ ਹੈ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਫਿਰ ਵੱਢਾਂਗੇ। ਜੈ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਅੱਜ ਉਹ ਕੋਰਾ ਕਾਗਜ਼ ਹੈ, ਅੱਜ ਉਹ ਇੱਕ ਇਹੋ ਜਿਹੀ ਬੰਜਰ ਜ਼ਮੀਨ ਹੈ ਜਿਹਦੇ ਵਿੱਚ ਕੁਝ ਨਹੀਂ ਉਗ ਰਿਹਾ, ਤੇ ਆਪਾਂ ਉਹਦੇ ਵਿੱਚ ਬੋ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ, ਆਪਣੇ ਬੱਚਿਆਂ ਨੂੰ ਚੰਗੇ ਮਾਰਗ ਤੇ ਤੋਰ ਸਕਦੇ ਹਾਂ। ਫਿਰ ਅੱਜ ਜਿਹੋ ਜਿਹਾ ਬੀਜਾਂਗੇ ਤੇ ਕੱਲ੍ਹ ਨੂੰ ਫਿਰ ਉਹੋ ਜਿਹਾ ਵੱਢਾਂਗੇ ਵੀ ਤੇ ਹੈ। ਸਮਝਣਾ ਪਏਗਾ ਸਾਨੂੰ, ਸਾਡੀ ਸੋਚ ਜਿਹੜੀ ਇੰਨੀ ਕੁ ਮਜ਼ਬੂਤ ਹੋਵੇ, ਸਾਨੂੰ ਇੰਨਾ ਕੁ ਗਿਆਨ ਹੋਵੇ, ਆਪਣੇ ਆਪੇ ਵਿੱਚ ਸੁਚੇਤ ਹੋਈਏ। ਜਿੱਥੇ ਅਸੀਂ ਇਹਨਾਂ ਭਿਆਨਕ ਬਿਮਾਰੀਆਂ ਤੋਂ ਬਚ ਕੇ ਰਹਿਣਾ, ਉੱਥੇ ਮਾਨਸਿਕ ਰੋਗੀਆਂ ਤੋਂ ਵੀ ਅਸੀਂ ਬਚ ਕੇ ਰਹਿਣਾ। ਨਾ ਹੀ ਮਾਨਸਿਕ ਰੋਗੀ ਅਸੀਂ ਆਪ ਬਣਨਾ ਤੇ ਨਾ ਹੀ ਅਸੀਂ ਕਿਸੇ ਨੂੰ ਬਣਨ ਦੇਣਾ ਤੇ ਨਾ ਹੀ ਅਸੀਂ ਕਿਸੇ ਨੂੰ ਇਸ ਵੱਲ ਸੁਚੇਤ ਕਰਨਾ ਹੈ। ਆਪ ਸੁਚੇਤ ਰਹਿਣਾ ਅਸੀਂ। ਇਸੇ ਕਰਕੇ ਸਤਿਗੁਰੂ ਨੇ ਸਾਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ ਕਿ ਸਿੱਖੋ, ਇਹ ਚੀਜ਼ਾਂ ਤੁਹਾਡੇ ਬਚਾਅ ਲਈ ਨੇ, ਬਚ ਜਾਇਓ। ਦੇਖਿਓ ਕਿਤੇ ਲੋਕਾਂ ਵਾਂਗੂ ਇਹਨਾਂ ਚੀਜ਼ਾਂ ਵਿੱਚ ਗ੍ਰਸਤ ਹੋ ਕੇ ਤੁਸੀਂ ਵੀ ਨਾ ਡੰਗੇ ਜਾਇਓ। ਇਹਨਾਂ ਚੀਜ਼ਾਂ ਨੂੰ ਅੱਜ ਸਮਝਣ ਦੀ ਜ਼ਰੂਰਤ ਹੈ। ਸਮਝ ਲਿਆ ਜੀ, ਸਮਝਿਓ ਕਿਤੇ ਨਾ ਕਿਤੇ ਜੋ ਚੀਜ਼ਾਂ ਪਹਿਲੇ ਸਤਿਗੁਰੂ ਨੇ ਕਹੀਆਂ ਅੱਜ ਵਾਪਰ ਰਹੀਆਂ ਨੇ, ਅੱਜ ਬਚਾਅ ਕਰ ਲਿਆ ਜੀ। ਇੰਨਾ ਕੁ ਭੈੜਾ ਸਮਾਂ ਹੈ, ਇੱਕ ਦੂਸਰੇ ਦਾ ਸਾਥ ਨਾ ਛੱਡੋ। ਹਾਂ, ਸਾਵਧਾਨੀਆਂ ਜ਼ਰੂਰ ਵਰਤੋ, ਇੰਨੀ ਕੁ ਨਫ਼ਰਤ ਨਾ ਫੈਲਾਓ ਕਿ ਆਪਣੇ ਵਿੱਚ ਸਿਰਫ ਨਫ਼ਰਤ ਹੀ ਰਹਿ ਜੇ ਤੇ ਪਿਆਰ ਕਿਧਰੇ ਖੰਭ ਲਾ ਕੇ ਉੱਡ ਪੁੱਡ ਹੀ ਜਾਵੇ। ਇੰਨਾ ਕੁ ਆਪਾਂ ਦੂਰੀਆਂ ਗੈਪ ਨਾ ਬਣਾਈਏ, ਮਨਾਂ ਦੀ ਜਿਹੜੀ ਦੂਰੀ ਹੈ ਉਹ ਨਾ ਕਰੀਏ। ਸਾਵਧਾਨੀਆਂ ਬਾਹਰੋਂ ਵਰਤਣੀਆਂ ਠੀਕ ਨੇ, ਪਰ ਮਨਾਂ ਦੀ ਦੂਰੀ ਬਣਾਉਣੀ ਬਿਲਕੁਲ ਠੀਕ ਨਹੀਂ ਹੈ। ਇਹ ਗੱਲ ਨੂੰ ਸਮਝਣਾ ਪਏਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਟੀਮ ਨੂੰ ਬਖਸ਼ਿਸ਼ ਕਰਿਓ ਜੀ। ਔਰ ਇਸੇ ਤਰ੍ਹਾਂ ਆਪ ਜੀ ਨੇ ਨਾਲ ਜੁੜੇ ਰਹਿਣਾ, ਆਪਣਾ ਪਿਆਰ ਦਿੰਦੇ ਰਹਿਣਾ। ਔਰ DhanGuruGobindSinghJi ਚੈਨਲ ਦੀ ਟੀਮ ਵੱਲੋਂ ਆਪ ਜੀ ਨਾਲ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਆਪ ਜੀ ਨੂੰ ਪਿਆਰ। ਔਰ ਜਿਹੜੇ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਟੀਮ ਦਾ ਨੰਬਰ ਹੈ ਜੀ ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ। ਇਸ ਦੇ ਉੱਪਰ ਤੁਸੀਂ ਆਪਣੀ ਜਿਹੜੀ ਰਾਏ ਹੈ ਸਾਨੂੰ ਦੇ ਸਕਦੇ ਹੋ, WhatsApp ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।